ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ, ਕੀ ਹਾਲ ਚਾਲ ਹੈ? ਤੁਹਾਡੇ ਵਾਸਤੇ ਲੈ ਕੇ ਆਇਆ ਮੁਰਾ ਨਸਲ ਦੀਆਂ ਦੋ ਮੱਝਾਂ ਟੌਪ ਦੀਆਂ। ਪਹਿਲੀ ਮੱਝ ਦੀ ਡਿਟੇਲ ਦੀ ਗੱਲ ਕਰੀਏ ਦੋਸਤੋ, ਤੀਜੇ ਸੂਏ ਸੂਈ ਆ ਤੇ 11 ਲੀਟਰ ਦੁੱਧ ਆ। ਇਹਦੇ ਮਗਰ ਕੱਟਾ ਤੇ ਇਹ 22 ਤਰੀਕ ਦੀ ਸੂਈ ਹੋਈ ਆ। ਬਾਈ ਦਾ ਨੰਬਰ ਸਕਰੀਨ ਤੇ ਚੱਲੀ ਜਾਂਦਾ, ਬਾਈ ਨਾਲ ਤੁਸੀਂ ਜਾਣਕਾਰੀ ਲੈ ਸਕਦੇ ਹੋ, ਸੰਪਰਕ ਕਰ ਸਕਦੇ ਹੋ। ਤੇ ਥਣ ਹਵਾਨੇ ਪੂਰੀ ਓਕੇ ਆ। ਤੇ ਅੱਗੇ ਦੂਜੇ ਨੰਬਰ ਤੇ ਆ ਜਿਹੜੀ ਮੈਂਸ ਹੈਗੀ, ਚੌਥੇ ਸੂਏ ਸੂਈ ਹੋਈ ਆ ਤੇ ਦੁੱਧ ਇਹਦੇ ਦੁੱਧ 13 ਲੀਟਰ ਆ ਤੇ ਮਗਰ ਕੱਟੀ ਆ ਦੋਸਤੋ। ਦੁਬਾਰਾ ਇਹ ਟੀਕਾ ਬਾਈ ਕਹਿੰਦੇ 27 ਤਰੀਕ ਨੂੰ ਭਰਾਇਆ ਹੋਇਆ ਤੇ ਘੱਟੋ ਘੱਟ ਇੱਕ ਮਹੀਨੇ ਦੀਆਂ 27 ਦਿਨਾਂ ਦੀਆਂ ਸੂਈਆਂ ਹੋਈਆਂ ਬਾਈ ਕਹਿੰਦਾ ਬਿੱਠੀ ਇਹਨਾਂ ਦੀ ਦੋਵੇਂ 27 28 ਦਿਨਾਂ ਦੀਆਂ ਸੂਈਆਂ ਹੋਈਆਂ ਦੋਵੇਂ। ਆਹ ਦੇਖ ਸਕਦੇ ਹੋ ਪਹਿਲੀ ਤੇ ਆਹ ਦੂਸਰੇ ਨੰਬਰ ਤੇ ਆ। ਦੂਸਰੇ ਨੰਬਰ ਦੀ ਗੱਲ ਕਰੀ ਦੋਸਤੋ, ਇਹਦੀ ਕੱਟੀ ਦਿਖਾਉਣੇ ਤੁਹਾਨੂੰ। ਆਹ ਇਹਦੀ ਕੱਟੀ ਆ ਗਈ, 13 ਲੀਟਰ ਦੁੱਧ ਆ ਤੇ ਮਗਰ ਕੱਟੀ ਆ। ਦੁਬਾਰਾ ਬਾਈ ਕਹਿੰਦਾ 27 ਤਰੀਕ ਨੂੰ ਟੀਕਾ ਭਰਾਇਆ ਸੀ।